ਕਹਿੰਦੇ ਨੇ ਕਿ ਜਿੱਥੇ ਸਾਡੀਆਂ ਵਾਈਬਸ ਜੁੜੀਆਂ ਹੋਣ, ਸਾਡੀਆਂ ਰੂਟਸ ਜੁੜੀਆਂ ਹੋਣ, ਉੱਥੇ ਮੋਹ ਤੇ ਅਪਣੱਤ ਦਾ ਰਿਸ਼ਤਾ ਹਮੇਸ਼ਾ ਬਣ ਹੀ ਜਾਂਦਾ ਗਾ ਤੇ ਸੱਚਾਈ ਵੀ ਹੁੰਦੀ ਹੈ ਇਹੋ ਜਿਹੇ ਰਿਸ਼ਤਿਆਂ ਦੇ ਵਿੱਚ। ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਆਂਗੇ। ਮਾਰਨਿੰਗ ਦਾ ਟਾਈਮ ਸੀਗਾ ਤੇ ਤਰੀਕ ਸੀਗੀ ਜੀ ਅੱਜ 28 ਜੁਲਾਈ 2025 ਤੇ ਆਪਣੇ ਘਰ ਦੇ ਦੇਖੋ ਖਲਾਰਾ ਪੈ ਚੁੱਕਿਆ ਸੀਗਾ ਸਵੇਰੇ ਸਵੇਰੇ ਤੇ ਆਪਾਂ ਕੱਪੜੇ ਵਗੈਰਾ ਤੈਅ ਲਾਤੇ ਸੀਗੇ। ਇਸ ਤੋਂ ਬਾਅਦ ਕਰਦੇ ਹਾਂ ਜੀ ਸਾਫ਼ ਸਫਾਈਆਂ ਸਟਾਰਟ। ਬਸ ਇਹੀ ਚੀਜ਼ਾਂ ਆਪਣੀਆਂ ਚੱਲੀ ਜਾਂਦੀਆਂ ਰਹਿੰਦੀਆਂ ਨੇ ਜੀ, ਰੂਟੀਨ ਹੁੰਦਾ ਹਨਾ, ਆਪਾਂ ਰੋਜ਼ਾਨਾ ਦਾ ਰੂਟੀਨ ਹੈਗਾ ਇਹ ਤੇ ਜਿਹੜਾ ਆਪਾਂ ਸਕਿੱਪ ਨਹੀਂ ਕਰ ਸਕਦੇਗੇ ਕਿਉਂਕਿ ਸਾਰਾ ਦਿਨ ਇਹ ਚੱਲੀ ਜਾਂਦਾ ਰਹਿੰਦਾ ਗਾ। ਤੇ ਤਰੀਕ ਸੀ, ਅੱਜ ਦਾ ਦਿਨ ਸੀਗਾ ਜੀ ਸੰਡੇ ਦਾ ਤੇ ਸੰਡੇ ਨੂੰ ਤਾਂ ਫਿਰ ਆਪਾਂ ਹੌਲੀ ਹੌਲੀ ਇਹ ਜਿਹੜੇ ਸਾਰੇ ਕੰਮ ਆ ਜਿਹੜੇ ਖਤਮ ਕਰ ਦਿਆਂਗੇ ਤੇ ਕਿਉਂਕਿ ਨਾ ਥੋੜ੍ਹੇ ਨਿਢਾਲ ਜਿਹਾ ਹੋ ਜਾਂਦਾ ਗਾ ਸਰੀਰ। ਤੇ ਇਸ ਤੋਂ ਬਾਅਦ ਮੈਂ ਬਣਾ ਰਹੀ ਸੀਗੀ ਜੀ ਖਾਣਾ ਤੇ ਇੱਧਰ ਬਣਾ ਲਾਂਗੇ ਆਪਾਂ ਰੋਟੀ ਤੇ ਮੈਂ ਚੱਕ ਲਈ ਸੀ ਗੱਬੂ ਗੋਸ਼ਾ ਕਿਉਂਕਿ ਨਾ ਵੀ ਸਵੇਰੇ ਸਵੇਰੇ ਇੰਨੇ ਕੰਮ ਸੀਗੇ ਨਾ, ਸਾਰਾ ਕੰਮ ਕਰਕੇ ਨਾ ਭੁੱਖ ਲੱਗ ਆਈ ਸੀਗੀ ਤੇ ਰੋਟੀ ਘੜੂ ਅੱਜ ਹੋ ਗਏ ਸੀਗੇ ਲੇਟ। ਤੇ ਇਹਦਾ ਟੇਸਟ ਆ ਬਹੁਤ ਜ਼ਿਆਦਾ ਵਧੀਆ ਹੁੰਦਾ ਗਾ, ਨਾਸ਼ਪਤੀਆਂ ਨਾਲੋਂ ਬਹੁਤ ਜ਼ਿਆਦਾ ਟੇਸਟ ਇਹਦਾ ਵਧੀਆ ਹੁੰਦਾ ਗਾ, ਖਾਣ ਦੇ ਵਿੱਚ ਸੌਫਟ ਹੁੰਦਾ ਗਾ ਇਹ। ਤੇ ਇੱਧਰ ਮੈਂ ਸਾਹਿਬ ਨੂੰ ਕੁੱਟ ਕੇ ਦਿੱਤੀ ਸ਼ੱਕਰ ਵਾਲੀ ਚੂਰੀ ਤੇ ਉਹ ਉਹਦੀ ਫੇਵਰੇਟ ਹੈਗੀ ਤੇ ਮੈਂ ਕਿਹਾ ਚਲੋ ਅੱਜ ਇਹ ਖਾ ਲਓ ਤੁਸੀਂ। ਤੇ ਅੱਜ ਤੋਰੀਆਂ ਦੀ ਸਬਜ਼ੀ ਸੀਗੀ ਤਾਂ ਕਰਕੇ ਉਹ ਇੰਨੀ ਨਾ ਖਾਂਦਾ ਜਿਹਾ ਨਹੀਂ ਹੈਗਾ ਗਾ, ਖੁਸ਼ ਜਿਹਾ ਹੋ ਕੇ ਨਹੀਂ ਖਾਂਦਾ ਰੋਟੀ। ਤੇ ਇਸ ਤੋਂ ਬਾਅਦ ਮੈਂ ਖਾ ਲੂੰਗੀ ਖਾਣਾ ਤੇ ਇਹਦੇ ਚੱਲੀ ਜਾਂਦੇ ਸੀਗੇ ਕਾਰਟੂਨ, ਇਹ ਨਾ ਆਹ ਵਾਲੇ ਕਾਰਟੂਨ ਦੇਖਦਾ ਗਾ। ਇਸ ਤੋਂ ਬਾਅਦ ਮੈਂ ਦਿੱਤਾ ਸੀਗਾ ਜੀ ਇਹਨੂੰ ਫਰੂਟ ਸੈਲਡ ਕੱਟ ਕੇ। ਤੇ ਇਹ ਤੋਂ ਬਾਅਦ ਆਹ ਸਾਰੇ ਕਾਰਟੂਨ ਆ ਨਾ ਜਿਹੜੇ ਇਹ ਮੈਨੂੰ ਸਮਝ ਨਹੀਂ ਆਉਂਦੀ, ਬਟ ਇਹ ਨਾ ਇੰਨਾ ਇੰਜੋਏ ਕਰ ਕਰਕੇ ਦੇਖਦਾ ਹੈਗਾ, ਪਤਾ ਨਹੀਂ ਇਹਨੂੰ ਕਿਵੇਂ ਸਮਝ ਆਉਂਦੀ ਹੈ, ਕੀ ਹੁੰਦਾ ਹੈਗਾ। ਬਸ ਸਾਰਾ ਦਿਮਾਗ ਨਾ ਇਹਦਾ ਉੱਥੇ ਹੀ ਵੜਿਆ ਰਹਿੰਦਾ ਹੈਗਾ। ਬਸ ਇਹਦੇ ਮੂਹਰੇ ਇੱਕ ਖਾਣ ਵਾਲੀ ਚੀਜ਼ ਰੱਖ ਦਿਓ, ਖਾਈ ਜਾਊਗਾ ਤੇ ਕੋਈ ਕਿਸੇ ਨਾਲ ਗੱਲ ਨਹੀਂ ਬਾਤ ਨਹੀਂ ਇਹਦੀ ਹੈਗੀ, ਹੈ ਨਾ। ਸੰਡੇ ਨੂੰ ਮੈਂ ਕਹਿੰਦੀ ਹਾਂ ਚਲੋ ਇੱਕ ਦਿਨ ਤਾਂ ਹੁੰਦਾ ਇਹਦਾ ਫ੍ਰੀ, ਹੈ ਨਾ। ਇਸ ਤੋਂ ਬਾਅਦ ਮੈਂ ਕਰਨ ਲੱਗੀ ਸੀਗੀ ਜੀ ਚਾਦਰ ਪੇਂਟ। ਇਹ ਇਸ ਤਰ੍ਹਾਂ ਦੀ ਚਾਦਰ ਇੱਕ ਮੈਂ ਪਹਿਲਾਂ ਪੇਂਟ ਕੀਤੀ ਸੀਗੀ ਤੇ ਇਹ ਸੈਕਿੰਡ ਵਾਰ ਪੇਂਟ ਕਰ ਰਹੀ ਸੀਗੀ ਮੈਂ, ਤੇ ਉਹ ਮੈਂ ਖੁਦ ਘਰ ਲਈ ਤਿਆਰ ਕੀਤੀ ਸੀਗੀ ਤੇ ਇਹ ਆਪਾਂ ਕਿਸੇ ਲਈ ਤਿਆਰ ਕਰ ਰਹੇ ਸੀਗੇ। ਤੇ ਦੇਖੋ ਤੁਸੀਂ, ਬਹੁਤ ਜ਼ਿਆਦਾ ਸਿੰਪਲ ਤਰੀਕੇ ਨਾਲ ਹੀ ਤਿਆਰ ਹੋ ਜਾਂਦੀ ਹੈ, ਕੋਈ ਇਹਨੂੰ ਪੇਂਟ ਔਖਾ ਹੈ ਨਹੀਂ ਹੈਗਾ ਗਾ। ਬਟ ਜਦੋਂ ਇਹ 'ਚ ਸ਼ੇਡ ਸ਼ੂਡ ਜਿਹੇ ਬਣਾਉਣੇ ਹੁੰਦੇ ਆ, ਹੈ ਨਾ, ਉਦੋਂ ਜੇ ਥੋੜ੍ਹਾ ਜਿਹਾ ਔਖਾ ਲੱਗਣ ਲੱਗ ਜਾਂਦਾ ਗਾ ਆਪਾਂ ਨੂੰ। ਤੇ ਜੇ ਆਪਾਂ ਸਿੰਪਲ ਪੇਂਟ ਸਿੱਖਦੇ ਹਾਂ, ਹੈ ਨਾ, ਤੇ ਕੋਈ ਵੀ ਔਖੀ ਗੱਲ ਨਹੀਂ ਹੈਗੀ ਗੀ। ਤੇ ਇਸ ਤਰੀਕੇ ਦੇ ਨਾਲ ਮੈਂ ਸਾਰੀ ਚਾਦਰ ਹੈਗੀ ਜਿਹੜੀ ਉਹ ਪੇਂਟ ਕਰ ਲੂੰਗੀ ਤੇ ਬਹੁਤ ਸੋਹਣੀ ਬਣੀ ਸੀਗੀ ਇਹ, ਕਰੀਮ ਕਲਰ ਦਾ ਸ਼ੇਡ ਸੀਗਾ ਇਹਦਾ। ਤੇ ਇਹਦੇ ਵਿੱਚ ਫਲਾਵਰ ਤੁਸੀਂ ਕਿੱਦਾਂ ਦੇ ਵੀ, ਤੁਸੀਂ ਜਿਹੜਾ ਤੁਹਾਨੂੰ ਹਿਸਾਬ 'ਚ ਆਉਂਦਾ, ਹੈ ਨਾ, ਕਲਰ ਸੋਹਣਾ ਲੱਗਦਾ, ਤੁਸੀਂ ਉੱਦਾਂ ਦੇ ਫਲਾਵਰ ਆ ਜਿਹੜੇ ਬਣਾ ਸਕਦੇ ਹੋਗੇ। ਮੈਂ ਰੈੱਡ, ਪਿੰਕ ਤੇ ਔਰੇਂਜ ਕਲਰ ਦੇ ਬਣਾਏ ਸੀਗੇ। ਤੇ ਇਹਨੂੰ ਨਾ ਮੇਰੇ ਕੋਲ ਫਰੇਮ ਵੀ ਸੀਗਾ, ਫਰੇਮ ਦੀ ਉਹ ਨਹੀਂ ਸੀਗੀ, ਕੋਈ ਘਾਟ ਨਹੀਂ ਸੀ, ਬਟ ਮੈਂ ਨਾ ਇਹਨੂੰ ਮੰਜੇ ਦੇ ਉੱਪਰ ਹੀ ਵਿਛਾ ਲਿਆ ਸੀ ਕਿਉਂਕਿ ਵਾਰ-ਵਾਰ ਫਰੇਮ ਲਾਉਣਾ, ਹੈ ਨਾ, ਫੁੱਲ ਤੇ ਫੇਰ ਫੇਰ ਫਰੇਮ ਨੂੰ ਪੱਟਣਾ, ਹੈ ਨਾ, ਕਿੰਨਾ ਕੰਮ ਜਿਹਾ ਵੱਧ ਜਾਂਦਾ ਗਾ। ਤੇ ਤਾਂ ਕਰਕੇ ਆਪਾਂ ਥੱਲੇ ਮੰਜੀ ਸੀਗੀ ਆਪਣੇ ਇੱਥੇ ਡਾਹੀ ਹੋਈ ਤੇ ਉਹਦੇ ਉੱਤੇ ਆਪਾਂ ਬਣਾ ਲਈ ਸੀਗੀ, ਚੁੰਨੀ ਵਿਛਾ ਲਈ ਸੀਗੀ ਤੇ ਇਸ ਤੋਂ ਬਾਅਦ ਉੱਪਰ ਇਹਦੇ ਚਾਦਰ ਰੱਖ ਲਈ ਸੀਗੀ ਤੇ ਨਾ ਹੀ ਤਾਂ ਬਿਲਕੁਲ ਕਲਰ ਹੈਗਾ ਥੱਲੇ ਨਹੀਂ ਗਿਆ ਸੀਗਾ, ਨਾ ਮੰਜੇ ਤੇ ਗਿਆ ਸੀਗਾ। ਤੇ ਇਸ ਤਰੀਕੇ ਦੇ ਨਾਲ ਮੈਂ ਸਾਰੀ ਚਾਦਰ ਹੈਗੀ ਜਿਹੜੀ, ਹੈ ਨਾ, ਉਹ ਪੇਂਟ ਕਰ ਲੂੰਗੀ। ਤੇ ਇਹ ਲਗਭਗ ਵੀ 1.5-2 ਘੰਟੇ ਲੱਗ ਗਏ ਸੀਗੇ ਮੈਨੂੰ ਚਾਦਰ ਪੇਂਟ ਕਰਨ ਤੇ, ਤੇ ਇੱਕ ਦਿਨ ਦੇ ਵਿੱਚ ਹੀ ਆਪਾਂ ਪੇਂਟ ਕਰਤੀ ਸੀਗੀ। ਤੇ ਸਾਹਿਬ ਨੂੰ, ਛੋਟਾ ਸਾਹਿਬ ਵੀ ਕੋਲੇ ਬੈਠਾ ਸੀਗਾ ਮੇਰੇ Yaadveer, ਤੇ ਉਹ ਵੀ ਮੇਰੇ ਨਾਲ ਪੇਂਟ ਕਰਵਾ ਰਿਹਾ ਸੀਗਾ।
ਤੇ ਇਸ ਤਰੀਕੇ ਨਾਲ ਆਪਾਂ ਸਾਰੀ ਚਾਦਰ ਹੈ ਜਿਹੜੀ ਪੇਂਟ ਕਰ ਲਾਂਗੇ। ਆ ਦੇਖੋ, ਮੰਜੀ ਡਾਹੀ ਹੋਈ ਸੀਗੀ ਮੇਰੇ ਕੋਲੇ ਤੇ ਉਵੇਂ ਬਣਾ ਲਾਂਗੇ। ਤੇ ਨਾਲੇ ਤਾਂ ਇਹਨਾਂ ਨਾਲ ਆਏਂ ਆ ਜੀ ਥੋੜ੍ਹਾ ਜਿਹਾ ਟਾਈਮ ਪਾਸ ਹੋ ਜਾਂਦਾ, ਕਿਉਂਕਿ ਸੰਡੇ ਨੂੰ ਹੈ ਨਾ ਹੋਰ ਕੰਮ ਤਾਂ ਕੋਈ ਹੁੰਦਾ ਨਹੀਂ ਹੈਗਾ ਗਾ। ਜਦੋਂ ਬੱਚੇ ਘਰੇ ਹੋਣ, ਸਾਰੇ ਘਰੇ ਹੋਣ, ਤੇ ਉਦੋਂ ਸੋਚਿਆ ਵੀ ਚੱਲ ਆਹੀ ਕੰਮ ਆ ਜਿਹੜਾ ਆਪਣਾ ਹੈ ਨਾ ਪੈਂਡਿੰਗ ਪਿਆ ਗਾ, ਇਹਨੂੰ ਖਤਮ ਕਰ ਲੈਂਦੇ ਹੈਗੇ। ਤੇ ਲਓ ਜੀ, ਆਪਾਂ ਮਾਰ ਦਿੰਦੇ ਹਾਂ ਤੇ ਘੁੱਗੂ ਘੋੜੇ ਬਰੱਸ਼ ਹੈ ਨਾ। ਤੇ ਇਸ ਤਰੀਕੇ ਦੇ ਨਾਲ ਆਪਾਂ ਸਾਰੇ ਫੁੱਲ ਆ ਜਿਹੜੇ ਉਹ ਨਾ ਕਲਰ ਕਰ ਲਾਂਗੇ। ਤੇ ਇਸ ਤੋਂ ਬਾਅਦ ਦੀ ਲੁੱਕ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀ ਰਹੀ ਆਪਣੀ, ਜੇਕਰ ਮੈਨੂੰ ਟਾਈਮ ਮਿਲਿਆ, ਕਿਉਂਕਿ ਨਾ ਅੱਜ ਇਸ ਮੌਸਮ ਜਿਹਾ ਥੋੜ੍ਹਾ ਜਿਹਾ ਹੋਰ ਉਂਝ ਸੀਗਾ ਤੇ ਫਿਰ ਮੈਨੂੰ ਵੀ ਐਵੇਂ ਗਰਮੀ ਜਿਹੀ ਵਾਲਾ ਸੀਗਾ ਤੇ ਮੀਂਹ ਵਾਲਾ ਸੀਗਾ, ਤੇ ਮੈਨੂੰ ਐਵੇਂ ਸੀ ਜਲਦੀ ਜਲਦੀ ਖਤਮ ਕਰਕੇ ਕੰਮ, ਇਸ ਤੋਂ ਬਾਅਦ ਆਪਾਂ ਖਾਣਾ ਵਗੈਰਾ ਬਣਾਉਂਦੇ ਹੈਗੇ, ਹੈ ਨਾ। ਮੱਛਰ ਜ਼ਿਆਦਾ ਹੋ ਜਾਂਦਾ ਗਾ ਸ਼ਾਮ ਦੇ ਟਾਈਮ। ਤੇ ਇਹਦੇ ਦੇਖੋ ਕੰਮ ਦੇਖਿਓ ਇਹਦੇ, ਆਏਂ ਨਾ ਬਾਹਲੀ ਮਸਤੀ ਜ਼ਿਆਦਾ ਕਰਦਾ ਗਾ ਇਹ। ਤੇ ਇਸ ਚੱਕ ਲਈਆਂ ਹੁਣ ਇਹਨੇ ਆਪਣੀਆਂ ਟੌਫੀਆਂ, ਇਹਦੀਆਂ ਬਰਥਡੇ ਵਾਲੀਆਂ ਪਈਆਂ ਸੀਗੀਆਂ ਹਜੇ, ਤੇ ਇੱਕ ਪੈਕਟ ਦੋ ਇਹ ਸਕੂਲ ਲੈ ਗਿਆ ਸੀਗਾ ਤੇ ਇਸ ਤੋਂ ਬਾਅਦ ਪਈ ਸੀਗੀ, ਤੇ ਹੁਣ ਚੱਲ ਪਿਆ ਇਹ ਆਪਣੇ ਆਪ ਬਾਹਰ ਨੂੰ ਖੇਡਣ। ਤੇ ਤਿੰਨ ਚਾਰ ਟੌਫੀਆਂ ਤਾਂ ਪਾਕਟ 'ਚ ਸੀਗੀਆਂ ਤੇ ਇੱਕ ਦੋ ਇਹਦੇ ਹੱਥ 'ਚ ਸੀਗੀਆਂ। ਤੇ ਇਸ ਤੋਂ ਬਾਅਦ ਬਣਾਵਾਂਗੇ ਜੀ ਅੱਜ ਆਪਾਂ ਰਾਜਮਾ। ਇਹ ਸੀਗੇ ਨੇ ਛੋਟੇ ਵਾਲੇ ਰਾਜਮਾ ਸੀਗੇ, ਇੱਕ ਵੱਡਾ ਸਾਈਜ਼ ਹੁੰਦਾ ਇਹਨਾਂ ਦਾ। ਇਹ ਆਪਾਂ ਜਿਵੇਂ ਚੌਲਾਂ ਦੇ ਦਾਣੇ ਵਰਗੇ ਹੁੰਦੇ ਨੇ ਨਾ, ਉਸ ਤਰ੍ਹਾਂ ਦੇ ਰਾਜਮਾ ਸੀਗੇ। ਆਪਣੇ ਕੋਲ ਥੋੜ੍ਹੇ ਜਿਹੇ ਰਹਿ ਗਏ ਸੀਗੇ, ਲਗਭਗ ਆਪਾਂ ਬਣਾਉਂਦੇ ਰਹਿੰਦੇ ਆਂਗੇ। ਤੇ ਮੈਂ ਆਖਿਆ ਚਲੋ ਜੀ ਅੱਜ ਆਪਾਂ ਇਹਨਾਂ ਨੂੰ ਭਿਉਂ ਕੇ ਰੱਖ ਦਿੰਦੇ ਹੈਗੇ। ਤੇ 2 ਘੰਟੇ ਪਹਿਲਾਂ ਮੈਂ ਇਹਨਾਂ ਨੂੰ ਨਮਕ ਵਾਲੇ ਗੁਨਗੁਨੇ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ। ਤੇ ਇਹ ਚੱਲ ਪਿਆ ਗਾ ਖੇਡਾਂ ਖੇਡਣ। ਉਧਰਲੀ ਸਾਈਡ ਨਾ ਸਾਡੇ ਚਾਰ ਪਾਈ ਜਾਂਦੀ ਸੀ, ਟਰੈਕਟਰ ਫਿਰਦੇ ਸੀਗੇ, ਫਿਰ ਮੈਂ ਇਹਨੂੰ ਕਿਹਾ ਸਾਈਕਲ ਨਾ ਲੈ ਕੇ ਜਾ। ਤੇ ਇਹ ਦੇਖੋ ਮੈਡਮ ਆਪਦੇ ਘਰ ਵਧੀਆ ਹੈ ਨਾ ਬਣਾ ਕੇ ਬੈਠੀਆਂ। ਦੇਖੋ ਜੀ, ਪੰਛੀ ਹੋਣ ਭਾਵੇਂ ਕੁਛ ਹੋਣ, ਤੇ ਇਹਨਾਂ ਨੂੰ ਕਿੰਨੀ ਮੇਰ ਹੁੰਦੀ ਹੈਗੀ ਆਪਦੀ, ਹੈ ਨਾ, ਇਹਨਾਂ ਨੂੰ ਵੀ ਸਮਝ ਹੁੰਦੀ ਹੈ। ਤੇ ਆਹ ਮੈਡਮਾਂ ਹਮੇਸ਼ਾ ਲਾਈਨ 'ਚ ਹੀ ਲੱਗੀਆਂ ਰਹਿੰਦੀਆਂ ਨੇ, ਜਿਵੇਂ ਇਹਨਾਂ ਨੇ ਰੇਸ ਲਾਉਣੀ ਹੁੰਦੀ ਹੈਗੀ। ਤੇ ਇਸ ਤੋਂ ਬਾਅਦ ਲੱਗੇ ਸੀਗੇ ਜੀ ਆਪਾਂ ਪੀਹਣਾ ਕੀਤਾ ਸੀਗਾ ਤੇ ਕਣਕ ਪਾ ਰਹੇ ਸੀਗੇ ਜੀ ਗੱਟੇ ਦੇ ਵਿੱਚ। ਤੇ ਇਹ ਨਾ ਪੀਹਣਾ ਕਰਨਾ ਗਾ ਹਜੇ, ਸੌਰੀ, ਉਹਦੇ ਵਿੱਚ ਢੋਲ ਦੇ ਵਿੱਚ ਕਣਕ ਕੱਢੀ। ਸਾਡਾ ਛੋਟਾ ਜਿਹਾ ਢੋਲ ਆ ਜੀ, ਜਿੱਡੀ ਕੁ ਫੈਮਿਲੀ ਹੈ ਸਾਡੀ, ਓਡਾ ਕੁ ਸਾਡੇ ਕਣਕ ਵਾਲਾ ਢੋਲ ਹੈਗਾ। ਤੇ ਇੱਧਰ ਗੱਟਾ ਭਰਨ ਲੱਗੇ ਕਣਕ ਦਾ, ਸਿੱਟ ਕੇ ਆਵਾਂਗੇ ਜੀ ਆਪਾਂ ਪੀਹਣਾ ਆਟਾ। ਤੇ ਇਸ ਤੋਂ ਬਾਅਦ ਦੇਖੋ ਆਪਾਂ ਸਾਰੀ ਸਬਜ਼ੀ ਦੀ ਕਰ ਲਈ ਸੀਗੀ ਜੀ ਤਿਆਰੀ, ਲਸਣ ਵਗੈਰਾ ਛਿੱਲ ਲਿਆ ਸੀਗਾ। ਤੇ ਇੱਧਰ ਆਪਣਾ ਸ਼ੇਰੂ ਆ ਰਿਹਾ ਸੀਗਾ ਤੇ ਟਿਊਸ਼ਨ ਵਾਲੇ ਬੱਚੇ ਆ ਰਹੇ ਸੀਗੇ, ਨਾਲੇ ਇਹਨਾਂ ਨੂੰ ਆਪਾਂ ਹੋਮਵਰਕ ਆ ਜਿਹੜਾ ਇਹਨਾਂ ਦਾ ਪੇਪਰ ਚੱਲੀ ਜਾਂਦਾ ਐਗਜ਼ਾਮ, ਉਹਦਾ ਪੜ੍ਹਾਵਾਂਗੇ। ਇਸ ਤੋਂ ਬਾਅਦ ਮੈਂ ਰਾਜਮਾ ਨੂੰ ਉਬਾਲ ਲਿਆ ਸੀਗਾ, ਉਬਾਲਣ ਤੋਂ ਬਾਅਦ ਹੀ ਤੜਕਾ ਲਗਾਉਂਦੀ ਹਾਂ, ਫਿਰ ਨਾ ਵਧੀਆ ਬਣਦੇ ਆ। ਤੇ ਇੱਧਰ ਮੈਂ ਬਣਾ ਰਹੀ ਸੀਗੀ ਜੀ ਖੀਰ। ਖੀਰ ਆਪਣੀ ਬਣੀ ਜਾਂਦੀ ਸੀਗੀ, ਡਰਾਈ ਫਰੂਟ ਵਗੈਰਾ ਆਪਾਂ ਪਾ ਤੇ ਸੀਗੇ। ਹੌਲੀ ਹੌਲੀ ਜੀ ਸਿਮ 'ਤੇ ਰੱਖਦੇ ਆ ਨਾ ਜਦੋਂ, ਉਦੋਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਗੈਸ ਨੂੰ ਮੈਂ ਸਿਮ 'ਤੇ, ਮਤਲਬ ਲੋ ਫਲੇਮ 'ਤੇ ਰੱਖਿਆ ਹੋਇਆ ਸੀਗਾ ਇਹਨੂੰ। ਦੇਖੋ ਤੁਸੀਂ, ਇਹਦੇ ਵਿੱਚ ਵਿਦਆਊਟ ਕਸਟਰਡ ਬਣਾਈ ਹੈ ਮੈਂ, ਕੋਈ ਇਹਦੇ 'ਚ ਉਹ ਨਹੀਂ ਕੀਤਾ ਹੈਗਾ ਗਾ। ਥੋੜ੍ਹਾ ਇਲਾਇਚੀ ਦਾ ਫਲੇਵਰ ਜ਼ਰੂਰ ਹੈਗਾ ਗਾ। ਤੇ ਇਸ ਤੋਂ ਬਾਅਦ ਬਣ ਗਏ ਸੀਗੇ ਜੀ ਆਪਣੇ ਰਾਜਮਾ। ਇਹਦੇ ਵਿੱਚ ਮੈਂ ਨਾ ਆਲੂ ਤਾਂ ਪਾਏ ਨੇਗੇ ਕਿਉਂਕਿ Yaadveer ਇਕੱਲੇ ਰਾਜਮਾ ਖਾਂਦਾ ਨਹੀਂ ਹੈਗਾ। ਦੇਖੋ, ਬੱਚਿਆਂ ਲਈ ਹੀ ਆਪਾਂ ਕਰੀ ਜਾਂਦੇ ਸਾਰਾ ਦਿਨ, ਹੈ ਨਾ, ਤੇ ਉਹਨਾਂ ਦੀ ਖੁਸ਼ੀ ਆਪਣੀ ਖੁਸ਼ੀ ਆਪਾਂ ਤਿਆਗ ਦਿੰਦੇ ਹੈਗੇ ਬੱਚਿਆਂ ਤੋਂ ਬਾਅਦ। ਤੇ ਜੇਕਰ ਚਾਵਲ ਹੁੰਦੇ ਨਾਲ, ਹੈ ਨਾ, ਫਿਰ ਇਕੱਲੇ ਰਾਜਮਾ ਵੀ ਟੇਸਟੀ ਬਣਨੇ ਸੀਗੇ। ਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਖੀਰ ਅਸੀਂ ਖਾ ਲਈ ਸੀਗੀ ਤੇ ਆਹ ਸੀਗੀ ਜੀ ਬਚ ਗਈ ਸੀਗੀ ਆਪਣੀ ਖੀਰ। ਤੇ ਬਾਕੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। Bye bye.